ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀਆਂ ਵੀ ਯੂਪੀ ਤੋਂ ਸੰਗਤਾਂ ਆਈਆਂ ਸਨ, ਸੋ ਗੱਡੀਆਂ ਪੂਰੀ ਤਰੀਕੇ ਦੇ ਨਾਲ ਮੁਕੰਮਲ ਤਿਆਰ ਹੋ ਚੁੱਕੀਆਂ ਨੇ। ਇੱਧਰ ਮਹਾਂਪੁਰਸ਼ ਸੰਗਤਾਂ ਨੂੰ ਵਿਦਾਇਗੀ ਦੇ ਰਹੇ ਨੇ। ਸੋ ਸੰਗਤ ਜੀ, ਜਿਹੜੀ ਯੂਪੀ ਤੋਂ ਸੰਗਤਾਂ ਆਈਆਂ ਸਨ, ਉਹ ਰਵਾਨਗੀ ਕਰ ਰਹੀਆਂ ਨੇ। ਪਹਿਲੀ ਗੱਡੀ ਜਾ ਰਹੀ ਹੈ। ਸੰਗਤ ਜੀ, ਦੂਸਰੀ ਗੱਡੀ ਲੋਹ ਲੰਗਰ ਵਾਲੇ ਮਹਾਂਪੁਰਸ਼ਾਂ ਦੀ ਯੂਪੀ ਵਾਸਤੇ ਚਾਲੇ ਪਾਉਣ ਲੱਗੀ ਵਾਪਸੀ।
ਇੱਧਰ ਬੰਦ ਕਰ ਦਿਓ ਕੈਮਰਾ, ਹੁਣ ਇੱਧਰ ਲੈ ਆਓ।
ਚੌਥੀ ਗੱਡੀ ਦੀ ਰਵਾਨਗੀ ਹੋ ਰਹੀ ਯੂਪੀ ਵਾਸਤੇ। ਹੋਲੇ ਮਹੱਲੇ ਤੇ ਸੰਗਤਾਂ ਆਈਆਂ ਸਨ। ਸੰਗਤ ਜੀ, ਮਹਾਂਪੁਰਸ਼ਾਂ ਵੱਲੋਂ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਵੱਧ ਤੋਂ ਵੱਧ ਮਹਾਂਪੁਰਸ਼ਾਂ ਦਾ ਸਾਥ ਦਿਆ ਕਰੋ, ਇਸੇ ਤਰ੍ਹਾਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਾਉਂਦੇ ਰਹਿਣ। ਇਹ ਵੱਡਾ ਟਰੱਕ ਵੀ ਜਿਹੜਾ ਹੈ, ਇਹ ਵੀ ਤਿਆਰੀ ਵਿੱਚ ਹੋ ਗਿਆ ਯੂਪੀ ਵਾਸਤੇ। ਬਰੇਲੀ ਦੇ ਲਾਗੇ ਫਰੀਦਪੁਰ ਪਹੁੰਚਣਾ ਹੈ ਇਸਨੇ। ਉਹ ਦੋ ਗੱਡੀਆਂ ਹੋਰ ਖੜੀਆਂ ਨੇ ਮਹਾਂਪੁਰਸ਼ਾਂ ਦੀਆਂ। ਇਹ ਸਾਰੀਆਂ ਗੱਡੀਆਂ ਯੂਪੀ ਤੋਂ ਆਈਆਂ ਸਨ, ਫਰੀਦਪੁਰ ਤੋਂ ਸੰਗਤਾਂ ਨੂੰ ਲੈ ਕੇ ਹੋਲੇ ਮਹੱਲੇ ਤੇ। ਮਹਾਂਪੁਰਸ਼ਾਂ ਵੱਲੋਂ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਇਧਰ ਛੋਟੀ ਗੱਡੀ ਜਿਹੜੀ ਹੈ, ਇਸ ਦੀ ਵੀ ਤਿਆਰੀ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ ਅਨੰਦਪੁਰ ਸਾਹਿਬ ਤੋਂ ਰਵਾਨਗੀ ਕਰ ਰਹੇ ਹਾਂ। ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਸੁਲੱਖਣ ਸਿੰਘ ਜੀ, ਤਿੰਨਾਂ ਤੋਂ ਵਸਾਏ ਤਿੰਨਾਂ ਦੇ ਚਰਨ ਸੇਵਕ ਪਰਮ ਸਨਮਾਨਯੋਗ ਸ੍ਰੀਮਾਨ ਸੰਤ ਬਾਬਾ ਜੋਗਿੰਦਰ ਸਿੰਘ ਜੀ, ਤਿੰਨਾਂ ਦੇ ਉਪਰਾਲੇ ਦੇ ਨਾਲ ਸੰਗਤਾਂ ਯੂਪੀ ਤੋਂ ਆਈਆਂ ਸਨ। ਸੋ ਅੱਜ ਜਿਹੜੀ ਹੈ ਵਾਪਸੀ ਹੋ ਰਹੀ ਹੈ। ਸੋ ਮਹਾਂਪੁਰਸ਼ਾਂ ਦਾ ਵੱਡਾ ਉਪਰਾਲਾ ਹੈ। ਸਾਡੇ ਵੀਰ ਨਾਲ ਹਨ। ਵੀਰ
ਸੁਖਬੀਰ ਸਿੰਘ ਜੀ। ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ ਜੀ।
ਸੁਖਬੀਰ ਸਿੰਘ ਜੀ।
ਸੁਖਬੀਰ ਸਿੰਘ ਜੀ, ਦਾਸ ਕੁਲਵਿੰਦਰ ਸਿੰਘ, ਗੁੜੀਆ ਨਾਲ ਛੋਟੀ ਜੀ ਹੈ। ਹੋਰ ਸੰਗਤਾਂ ਪਿੱਛੇ ਵੀ ਅੱਗੇ ਜਾ ਰਹੀਆਂ ਨੇ।